ਪਾਇਲਟ ਤੋਂ ਰਿਸੀਵ ਕਰੇਗੀ ਉਹ ਕਰ ਜਾਂਦੀ। ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕਿਹੜੇ ਵੀ ਮਾੜੇ ਅਨਸਰ ਜਿਹੜੇ ਹੈਗੇ ਆ, ਉਹਨਾਂ ਨੂੰ ਸਿਰ ਚੁੱਕਣ ਨਹੀਂ ਦਿੱਤਾ ਜਾਵੇ। ਉਹਦੇ ਮੱਦੇਨਜ਼ਰ ਤੁਹਾਨੂੰ ਪਤਾ ਕੱਲ ਛੱਬੀ ਜਨਵਰੀ ਹੈ, ਬੜੀ ਹੀ ਸਾਡਾ ਬੜੀ ਧੂਮਧਾਮ ਨਾਲ ਮਨਾਉਣਾ ਹੈ ਆਪਾਂ ਪੂਰੇ ਇੰਡੀਆ ਦੇ। ਸਾਡਾ ਗਣਤੰਤਰ ਦਿਵਸ ਹੈ ਜਿਹੜਾ ਬੜਾ ਵਧੀਆ ਤਰੀਕੇ ਨਾਲ, ਢੰਗ ਨਾਲ ਮਨਾਇਆ ਜਾਂਦਾ ਹੈ। ਤੇ ਇਹਦੇ ਮੱਦੇਨਜ਼ਰ ਜਿਹੜੇ ਮਾੜੇ ਅਨਸਰ ਹੈ, ਉਹ ਕੋਈ ਨਾ ਕੋਈ ਭਾਲ ਕਰਦੇ ਰਹਿੰਦੇ ਨੇ ਕਿ ਕੋਈ ਨਾ ਕੋਈ ਪੁੱਠੀ ਹਰਕਤ ਕਰਨ। ਬਟ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ, ਰੂਪਨਗਰ ਪੁਲਿਸ, ਪੰਜਾਬ ਪੁਲਿਸ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਇਸੇ ਅ, ਲਈ ਅਸੀਂ ਇੱਥੇ ਫਲੈਗ ਮਾਰਚਸ ਹਰੇਕ ਸਬ ਡਿਵੀਜ਼ਨ ਵਾਈਜ਼ ਕੱਢ ਰਹੇ ਹਾਂ ਤੇ ਇੱਥੇ ਜਿਹੜਾ ਰੂਪ- ਅ, ਰੋਪੜ ਦੀ ਜਿਹੜੀ ਸਬ ਡਿਵੀਜ਼ਨ ਹੈ, ਉੱਥੇ ਮੈਂ ਆਪ ਪਰਸਨਲੀ ਜਿਹੜੀ ਆਪਣੀ ਸਾਡੀ ਫੋਰਸ ਨੂੰ ਅਸੀਂ ਇਕੱਠੇ ਕਰਕੇ ਅਸੀਂ ਇੱਥੇ ਫਲੈਗ ਮਾਰਚ ਕਰਨ ਜਾ ਰਹੇ ਹਾਂ। ਇਹ ਮਾੜੇ ਅਨਸਰਾਂ ਨੂੰ ਚੇਤਾਵਨੀ ਹੈ ਕਿ ਤੁਸੀਂ ਜੇ ਮਾੜੇ ਕੰਮ ਕਰਨ ਦੀ ਸੋਚੋਗੇ ਵੀ ਤਾਂ ਪੰਜਾਬ ਪੁਲਿਸ ਪੂਰੀ ਮੁਸਤੈਦੀ ਨਾਲ ਕੰਮ ਕਰੇਗੀ ਤੇ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ ਇਹ ਅ, ਉਹਦੇ ਵਾਸਤੇ ਹੈਗਾ, ਉਹਨਾਂ 'ਚ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਜਿਹੜੀ ਆਪਾਂ ਫਲੈਗ ਮਾਰਚ ਕਰ ਰਹੇ ਹਾਂ, ਤਾਂ ਕਿ ਲੋਕ ਮਹਿਫੂਜ਼ ਫੀਲ ਕਰ ਸਕਣ, ਸੇਫ ਫੀਲ ਕਰ ਸਕਣ।
ਕਿੰਨੇ ਕੁ?
ਦੇਖੋ ਜੀ, ਹਰੇਕ ਸਬ ਡਿਵੀਜ਼ਨ 'ਚ ਜਿਹੜੀ ਪੂਰੀ ਪੰਜਾਬ ਪੁਲਿਸ ਦੀ, ਜਿਹੜੀ ਸਾਡੀ ਪੂਰੀ ਜੀ- ਅ, ਜ਼ਿਲ੍ਹਾ ਰੂਪਨਗਰ ਦੀ ਪੁਲਿਸ ਹੈ, ਸਾਰੀ ਦੀ ਸਾਰੀ ਹੀ ਜਿਹੜੀ ਛੱਬੀ ਜਨਵਰੀ ਦੀਆਂ ਡਿਊਟੀਆਂ ਦੇ ਮੱਦੇਨਜ਼ਰ ਕਿਤੇ ਨਾ ਕਿਤੇ ਡਿਊਟੀ ਕਰ ਰਹੀ ਹੈ। ਠੀਕ ਨੂੰ ਅਸੀਂ ਪ੍ਰੋਪਰਲੀ ਕਰਾਂਗੇ। ਠੀਕ ਹੈ ਜੀ, ਤਰਤੀਬ ਬਾਈ ਚੱਲਣਾ ਕਿਸੇ ਨੇ ਵਧੀਆ ਤਰੀਕੇ ਨਾਲ, ਪੂਰੀ ਆਕੜ 'ਚ ਚੱਲਣਾ ਜਿਵੇਂ ਪੰਜਾਬ ਪੁਲਿਸ ਚੱਲਦੀ ਹੁੰਦੀ ਜਾਂਦੇ ਜਾਂਦੇ ਬਾਅਦ 'ਚ।
ਸਰ, ਇੱਕ ਇੱਕ ਜਣਾ ਸਰ ਅੱਗੇ ਮੋਟਰਸਾਈਕਲ ਤੇ ਚਲੇ ਜਾਏਗਾ ਸਰ। ਅੱਗੇ ਵੀ ਗੱਡੀਆਂ ਅੱਗੇ ਲਾ ਦਿਓ।